ਇੱਥੇ ਪਚਵੰਜਾ ਏਕੜ ਦਾ ਫਾਰਮ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਗੜ੍ਹੀ ਦਾ। ਉਹ ਪਚਵੰਜਾ ਏਕੜ ਦੇ ਫਾਰਮ ਚੋਂ ਇਹ ਬਾਦਲ ਦਾ ਕੋਈ ਬਸ਼ਿੰਦਾ ਦੱਸ ਦਿਓ, ਉਹਦਾ ਕੋਈ ਸੈਕਟਰੀ ਦੱਸ ਦਿਓ, ਉਹਦਾ ਪ੍ਰਧਾਨ ਦੱਸ ਦਿਓ, ਕਦੀ ਦਸ ਪੈਸੇ ਦੀ ਇਨਕਮ ਹੋਈ ਹੋਵੇ ਤੇ। ਜੇ ਅਠਾਰਾਂ ਲੱਖ ਖਰਚਾ, ਪੰਦਰਾਂ ਲੱਖ ਇਨਕਮ, ਵੀਹ ਲੱਖ ਖਰਚਾ, ਅਠਾਰਾਂ ਲੱਖ ਇਨਕਮ, ਛੱਬੀ ਲੱਖ ਖਰਚਾ, ਤੇਈ ਲੱਖ ਇਨਕਮ। ਇਹ ਰਿਜ਼ਲਟ ਆ ਰਿਹਾ ਇਸ ਕੱਲੇ ਇਸ ਤਰਵੰਜਾ ਪਚਵੰਜਾ ਏਕੜ ਦੇ ਫਾਰਮ ਹਾਊਸ ਦਾ। ਤੋ ਅਸੀਂ ਇਹ ਇਹ ਸਾਰਾ ਕੁਝ ਬਰਦਾਸ਼ਤ ਕਰਦੇ ਜਾ ਰਹੇ। ਸਾਡੇ ਗਰੀਬ ਬੱਚੇ ਈਸਾਈ ਬਣਦੇ ਜਾ ਰਹੇ ਨੇ। ਜਿਹੜਾ ਪਚੱਤਰ ਸਾਲ ਪਹਿਲਾਂ ਅੰਗਰੇਜ਼ਾਂ ਦੀ ਸਰਕਾਰ ਚਲੇ ਗਈ, ਉਦੋਂ ਉਹਨਾਂ ਕੋਲ ਤਿੰਨ ਚਾਰ ਸਕੂਲ ਹੁੰਦੇ ਸੀ ਅੰਮ੍ਰਿਤਸਰ ਦੇ ਵਿੱਚ ਜਾਂ ਸਾਰੇ ਪੰਜਾਬ 'ਚ। ਅੱਜ ਉਹਨਾਂ ਕੋਲ ਹਜ਼ਾਰਾਂ ਸਕੂਲ ਨੇ। ਸੱਤਰ ਸਾਲ ਪਹਿਲਾਂ ਚਲੇ ਗਏ, ਪਰ ਮਾਝੇ ਚਲੇ ਜਾਓ, ਮਾਲਵੇ ਚਲੇ ਜਾਓ, ਦੁਆਬੇ ਚਲੇ ਜਾਓ, ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰ ਕੇ ਉਹਨਾਂ ਦੇ ਸਕੂਲ ਚੱਲ ਰਹੇ ਨੇ, ਮਿਆਰੀ ਵਿੱਦਿਆ ਦੇ ਰਹੇ ਨੇ। ਉਹ ਆਪਣੇ ਸਕੂਲਾਂ ਦੀ ਕਮਾਈ ਤੋਂ ਫ੍ਰੀ ਬੱਚਿਆਂ ਨੂੰ ਪੜ੍ਹਾ ਕੇ ਸਾਡੇ ਬੱਚਿਆਂ ਨੂੰ ਈਸਾਈ ਬਣਾ ਰਹੇ ਨੇ। ਪਰ ਸੌ ਸਾਲ ਹੋ ਗਿਆ ਸਾਡੀ ਕਮੇਟੀ ਬਣੀ ਨੂੰ, ਸਿਰਫ ਪੈਂਤੀ ਤੇ ਛੱਤੀ ਸਕੂਲ ਨੇ ਛੋਟੇ ਛੋਟੇ, ਉਹ ਵੀ ਬੰਦ ਪਏ ਨੇ। ਕਿਸੇ ਬੱਚੇ ਨੂੰ ਉੱਥੇ ਪੜ੍ਹਾਈ ਦੀ ਸਹੂਲਤ ਨਹੀਂ, ਕਿਸੇ ਬੱਚੇ ਦੀ ਫੀਸ ਮਾਫ ਨਹੀਂ। ਮੈਂ ਇਸ ਤਰ੍ਹਾਂ ਪ੍ਰਚਾਰ ਕਰ ਰਿਹਾ ਸਾਲਾਂ ਤੋਂ, ਤੇ ਇਹਨਾਂ ਨੇ ਪਖੰਡ ਰਚਿਆ ਕਿ ਜਿਹੜਾ ਬੱਚਾ ਅੰਮ੍ਰਿਤਧਾਰੀ ਹੋਊਗਾ ਉਹਦੀ ਅਸੀਂ ਫੀਸ ਮਾਫ ਕਰਾਂਗੇ। ਬੱਚਿਆਂ ਨੇ ਬੜੇ ਸ਼ੌਕ ਨਾਲ ਅੰਮ੍ਰਿਤਪਾਨ ਕੀਤੇ, ਗਿਣਤੀ ਇੰਨੀ ਹੋ ਗਈ ਬੱਚਿਆਂ ਦੀ ਕਿ ਮੁੜ ਕੇ ਕਹਿਣ ਲੱਗੇ ਆਪਣੇ ਪਿਤਾ ਦਾ ਵੀ ਲਾਇਸੈਂਸ ਦਿਖਾਓ, ਪਿਓ ਨੇ ਵੀ ਅੰਮ੍ਰਿਤਪਾਨ ਕੀਤਾ। ਮੈਂ ਕਿਹਾ ਭੜਵਿਓ, ਕਿਤੇ ਭਗਤ ਪ੍ਰਹਲਾਦ ਨੂੰ ਨਾ ਕਹਿ ਦਿਓ ਕਿ ਆਪਣੇ ਪਿਤਾ ਹਰਨਾਕਸ਼ ਨੂੰ ਵੀ ਕਹਿ ਵੀ ਸਾਨੂੰ ਗੁਰਮਤਿ ਦਾ ਲਾਇਸੈਂਸ ਦੇ। ਇਹ ਸਾਡੇ ਗੁਰਮਤੀਏ ਨੇ। ਸਾਡੇ ਸਿੱਖ ਬੱਚੇ, ਗਰੀਬ ਬੱਚੇ ਜਿਹੜੇ ਨੇ ਐਜੂਕੇਸ਼ਨ ਲੈਣ ਲਈ ਈਸਾਈ ਬਣ ਰਹੇ ਨੇ। ਪਰ ਸੌ ਸਾਲ ਹੋ ਗਏ ਇਸ ਕਮੇਟੀ ਨੂੰ, ਸਾਡੇ ਕਾਲਜ ਜਿਹੜੇ ਬੰਦ ਪਏ ਨੇ ਤੇ ਉਹਨਾਂ ਦੇ ਵਿੱਚ ਜਿਹੜੇ ਲੱਖਾਂ ਰੁਪਏ ਦੇਣ ਵਾਲੇ ਨੇ ਟੀਚਰਾਂ ਦੇ, ਪ੍ਰੋਫੈਸਰਾਂ ਦੇ, ਕਰਜ਼ਾਈ ਹੋਈ ਪਈ ਕਮੇਟੀ। ਪ੍ਰਬੰਧਕ ਕਮੇਟੀ ਦਿੱਲੀ ਜਿਹੜੀ ਆ ਘੱਟੋ ਘੱਟ ਪੰਜ ਸੌ ਕਰੋੜ ਰੁਪਏ ਦੀ ਕਰਜ਼ਾਈ ਐਜੂਕੇਸ਼ਨ ਉਹਨਾਂ ਦੀ ਸੁਸਾਇਟੀ। ਉੱਥੇ ਹਾਈ ਕੋਰਟ ਦੇ ਵਿੱਚ ਕੇਸ ਆ ਟੀਚਰਾਂ ਦਾ ਕਿ ਸਾਡੇ ਪ੍ਰੋਵੀਡੈਂਟ ਫੰਡ ਦਿਓ, ਉਹ ਖਾ ਗਏ, ਪੈਸਾ ਹੈ ਨਹੀਂ, ਤਨਖਾਹਾਂ ਦਿੱਤੀਆਂ ਨਹੀਂ ਜਾ ਰਹੀਆਂ। ਉਹਨਾਂ ਦੇ ਵਕੀਲ ਜੱਜਾਂ ਨੂੰ ਕਹਿੰਦੇ ਆ ਕਿ ਇਹਨਾਂ ਕੋਲ ਵੀਹ ਏਕੜ ਸਾਢੇ ਤਿੰਨ ਸੌ ਏਕੜ ਜ਼ਮੀਨ ਆ ਗੁਰੂ ਘਰ ਦੀ ਹਰਿਆਣੇ 'ਚ, ਉਹ ਵੇਚੋ ਤੇ ਸਾਡੀ ਪੇਮੈਂਟ ਦਿਓ। ਆਹ ਸੁਣਨ ਨੂੰ ਸ਼ਬਦ ਮਿਲਦੇ ਪਏ ਨੇ। ਤੋ ਸਾਧ ਸੰਗਤ ਜੀ, ਇਹ ਜ਼ਮੀਨਾਂ ਗਿਰਵੀ ਰੱਖੀਆਂ ਹੋਈਆਂ ਨੇ, ਲੀਜ਼ ਤੇ ਦਿੱਤੀਆਂ ਜਾ ਰਹੀਆਂ ਨੇ, ਇੱਕ ਇੱਕ ਨਿਲਾਮ ਹੋ ਰਹੀਆਂ ਨੇ। ਕਦੀ ਸੁਣਿਆ ਸੀ ਜ਼ਮੀਨਾਂ ਨਿਲਾਮ ਹੋਣਗੀਆਂ ਗੁਰੂ ਘਰ ਦੀਆਂ? ਸਾਡੇ ਸਦਾ ਇਹਦੇ ਇਹਦਾ ਜਿਹੜਾ ਐਕਟ ਬਣਿਆ ਉਹਦੇ ਵਿੱਚ ਲਿਖਿਆ ਕਿ ਸੋਨਾ ਤੇ ਜ਼ਮੀਨ ਵੇਚੀ ਨਹੀਂ ਜਾ ਸਕਦੀ, ਸੇਵਾ ਸੰਭਾਲ ਹੋ ਸਕਦੀ, ਪਰ ਇਹ ਨੰਗੇ ਧੜ ਵੇਚ ਰਹੇ ਨੇ।
ਗੁਰੂ ਹਰਰਾਏ ਸਾਹਿਬ ਜੀ ਦਾ ਗੁਰਦੁਆਰਾ ਮੋਹਾਲੀ ਦੇ ਵਿੱਚ, ਪ੍ਰਾਈਮ ਸਿਟੀ, ਪ੍ਰਾਈਮ ਲੋਕੇਸ਼ਨ, ਜਿਹੜਾ ਮੇਰਾ ਨਹੀਂ ਖਿਆਲ ਕਿ ਸੌ ਸੌ ਕਰੋੜ ਦਾ ਵੀ ਕਿੱਲਾ ਜਿਹੜਾ ਉਹ ਉਹ ਘੱਟ ਜ਼ਿਆਦਾ ਹੋਵੇ ਜਾਂ ਘੱਟ ਹੋਵੇ, ਇਹ ਸੌ ਕਰੋੜ ਤੋਂ ਵੱਧ ਦਾ ਕੀਮਤ ਦਾ ਕਿੱਲਾ ਹੋਵੇ, ਜਿਹੜਾ ਬਾਦਲ ਸਾਹਿਬ ਨੇ ਮੱਕੜ ਤੋਂ ਲਿਆ ਕੌਡੀਆਂ ਦੇ ਭਾਅ। ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਨਾਲ ਜਿਹੜੀ ਮੇਨ ਜਗ੍ਹਾ ਤੇ ਜ਼ਮੀਨ ਹੈ, ਉਹ ਜਦੋਂ ਪੁੱਡਾ ਨੇ ਲੈ ਲਿਆ ਤੇ ਬਾਦਲ ਨੇ ਆਪਣੇ ਚਹੇਤੇ ਨੂੰ ਤਕੜਾ ਫੰਡ ਲੈ ਕੇ ਤੇ ਮਾਲ ਬਣਾਉਣ ਲਈ ਦੇ ਦਿੱਤਾ। ਉੱਥੇ ਅੱਜ ਮਾਲ ਬਣਿਆ ਪਿਆ, ਸ਼ਰਾਬ, ਕਬਾਬ ਤੇ ਸ਼ਬਾਬ, ਇਹ ਉੱਥੇ ਚੱਲਦਾ ਪਿਆ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਮੈਂ ਤੁਹਾਨੂੰ ਸਾਰੀ ਰਾਤ ਸੁਣਾਉਂਦਾ ਰਹਾਂ ਰਾਤ ਤੱਕ, ਮੇਰੇ ਕੋਲ ਇੰਨਾ ਮਸਾਲਾ ਹੈ, ਰੋਟੀਆਂ, ਸੁੱਕੀਆਂ ਰੋਟੀਆਂ ਤੱਕ, ਕਰੋੜ ਰੁਪਏ ਦੀਆਂ ਸੁੱਕੀਆਂ ਰੋਟੀਆਂ ਖਾ ਗਏ। ਪੈਂਹਠ ਲੱਖ ਦਾ ਇੱਕ ਚੈੱਕ, ਪੈਂਤੀ ਲੱਖ ਦਾ ਇੱਕ ਚੈੱਕ, ਦੋ ਚੈੱਕ ਮਿਲੇ। ਚੈੱਕ ਵੀ ਅੱਧਾ ਅੱਧਾ ਪਹਿਲਾਂ ਹਿੱਸਾ ਕੱਢ ਕੇ, ਰੇਟ ਘੱਟ ਕਰਕੇ, ਵਜ਼ਨ ਘੱਟ ਕਰਕੇ ਟਰਾਲੀਆਂ ਤੋਲੀਆਂ, ਜਿਹੜਾ ਸ਼ਾਨ ਬੂਰਾ ਹੁੰਦਾ, ਉਹਦੇ ਤੋਂ ਜਿਹੜਾ ਚੈੱਕ ਮਿਲੇ ਉਹ ਜਮ੍ਹਾਂ ਨਹੀਂ ਕਰਾਏ। ਜਦੋਂ ਉਹਨਾਂ ਸਾਲ ਇੱਕ ਪੁੱਛਿਆ ਨਹੀਂ, ਇਹ ਦੋ ਜਿਹੜੇ ਸਟੋਰ ਕੀਪਰ ਸੀਗੇ ਜਿਹੜੇ ਲਗਾਤਾਰ ਉੱਥੇ ਚੱਲ ਰਹੇ ਨੇ, ਉਹਨਾਂ ਨੇ ਦੇਖਿਆ ਕਿ ਪੁੱਛਿਆ ਨਹੀਂ, ਉਹਨਾਂ ਨੇ ਕਬਾੜੀਏ ਨੂੰ ਚੈੱਕ ਵਾਪਸ ਕਰਕੇ ਕੈਸ਼ ਪੈਸੇ ਲੈ ਲਏ। ਜਦੋਂ ਕਿਸੇ ਨੂੰ ਹਿੱਸਾ ਨਹੀਂ ਮਿਲਿਆ ਤੇ ਉਹਨੇ ਨੰਗਾ ਕੀਤਾ ਸਾਰਾ ਕੁਝ। ਉਹਦੇ ਤੋਂ ਪਤਾ ਲੱਗਾ ਕਿ ਟੈਲੀਫੋਨ ਦੀ ਰਾਹੀਂ ਵੱਡੇ ਵੱਡੇ ਸਕੱਤਰਾਂ ਨੂੰ ਹਿੱਸੇ ਜਾਂਦੇ ਨੇ। ਘਿਓ ਦੀ ਭਰਤੀ ਪੰਦਰਾਂ ਕਿਲੋ ਦੀ ਬਜਾਏ ਬਾਰਾਂ ਕਿਲੋ ਆ ਰਹੀ ਹੈ। ਘਿਓ ਜਿਹੜਾ ਵੇਰਕਾ ਡੇਅਰੀ ਦੀ ਥਾਂ ਤੇ ਢਾਈ ਸੌ ਕਿਲੋਮੀਟਰ ਦੂਰ ਤੋਂ, ਢਾਈ ਸੌ ਕਿਲੋਮੀਟਰ ਦੂਰ ਤੋਂ ਪੂਨੇ, ਪੂਨੇ ਤੋਂ ਅੱਗੇ ਤੋਂ ਅੱਗੇ ਜਾ ਰਿਹਾ ਆ ਰਿਹਾ ਪਾਲਮੋਲੀਨ ਦਾ ਨਕਲੀ ਘਿਓ, ਜਿਹੜੇ ਜਿਹ ਚ ਅਸੀਂ ਪ੍ਰਸ਼ਾਦ ਬਣਾਉਨੇ ਆ ਤੇ ਲੰਗਰ ਬਣਾਉਨੇ। ਇਹ ਘਪਲੇ ਜਿਹੜੇ ਨੇ ਸਾਡੇ ਲੈ ਬੈਠੇ, ਕਿਤੇ ਬਾਰਾਂ ਕਰੋੜ ਦਾ ਸ਼ਾਮਿਆਨੇ ਦਾ ਬਿੱਲ ਕੱਢ ਰਹੇ ਨੇ, ਕਿਤੇ ਤੇਰਾਂ ਕਰੋੜ ਦੀਆਂ ਲਾਈਟਾਂ ਦਾ ਬਿੱਲ ਕੱਢ ਰਹੇ ਨੇ, ਪੁੱਛਣ ਵਾਲਾ ਹੈ ਕੋਈ ਨਹੀਂ। ਜੇ ਅਕਾਲ ਤਖਤ ਸਥਾਪਿਤ ਹੋ ਗਿਆ ਮੀਰੀ ਪੀਰੀ ਦਾ ਕਨਸੈਪਟ ਤੇ ਉਹਦੇ ਤੇ ਹੋ ਗਿਆ ਪੰਥ ਤੇ ਗ੍ਰੰਥ ਦਾ ਸੁਸ਼ੋਭਿਤ ਸਿਧਾਂਤ, ਫਿਰ ਫਿਰ ਕੋਈ ਗੁਰੂ ਘਰ ਨੂੰ ਖਾ ਨਹੀਂ ਸਕਦਾ। ਮੇਰੀ ਹੱਥ ਜੋੜ ਕੇ ਬੇਨਤੀ, ਆਪਾਂ ਪੰਜ ਸਿੰਘ ਲੱਭ ਸਕਦੇ ਆ ਜਿਹੜੇ ਪੁੱਤਾਂ ਲਈ, ਧੀਆਂ ਲਈ ਨੌਕਰੀਆਂ ਨਾ ਲੱਭਦੇ ਹੋਣ, ਜਿਹੜੇ ਸੀਐਮ ਜਾਂ ਪੀਐਮ ਬਣਦੇ ਖੁਆਹਿਸ਼ਮੰਦ ਨਾ ਹੋਣ, ਜਿਹੜੇ ਗੁਰੂ ਨੂੰ ਸਮਰਪਿਤ ਹੋਣ, ਜਿਵੇਂ ਪੰਜ ਸਿੰਘ ਸੀ। ਉਹਨਾਂ ਨਾਲ ਥੋੜੇ ਜਿਹੇ ਊਣੇ ਹੋਣਗੇ, ਪਰ ਇੰਨੇ ਲਾਲਚੀ ਨਹੀਂ ਕਿ ਆਪਣੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਰਿਸ਼ਤੇਦਾਰ ਲਵਾ ਕੇ ਤੇ ਮਰਨ ਤੋਂ ਬਾਅਦ ਵੀ ਇੱਕ ਘੰਟਾ ਘਰ ਤੇ ਬਹਿ ਜਾਂਦੇ, ਕਬੂਤਰ ਬਣ ਕੇ ਵਿੱਠਾਂ ਹੀ ਕਰਦੇ ਨੇ।
ਗੁਰੂ ਘਰ ਦਾ ਪਿੱਛਾ ਨਹੀਂ ਛੱਡਦੇ। ਇਹਨਾਂ ਦਾ ਪਿੱਛਾ ਛਡਾ ਲੋਗੇ ਤੇ ਕੌਮ ਬਚ ਜਾਊਗੀ, ਕੌਮ ਦੀ ਪਨੀਰੀ ਬਚ ਜਾਊਗੀ। ਐਜੂਕੇਸ਼ਨ ਸਾਡੀ ਪੰਜਾਬ ਦੀ ਬਹੁਤ ਜ਼ਰੂਰੀ ਆ। ਐਜੂਕੇਸ਼ਨ ਦੇ ਸਿਰ ਤੇ ਸਰਦਾਰ ਮਨਮੋਹਨ ਸਿੰਘ ਸਾਰੀ ਜ਼ਿੰਦਗੀ ਰਾਜ ਕਰ ਗਿਆ ਤੇ ਰਾਜ ਦੇਣਾ ਮਜਬੂਰੀ ਬਣੀ ਪਾਰਟੀਆਂ ਦੀ, ਔਰ ਉਸ ਬੰਦੇ ਨੇ, ਪੱਗ ਨੇ ਸਾਡੀ ਸਾਰੀ ਦੁਨੀਆ ਦੇ ਵਿੱਚ ਇੱਜ਼ਤ ਰੱਖੀ, ਇੱਕ ਸਾਡੀ ਆਈਡੀ ਦਿੱਤੀ ਕਿ ਇਹ ਸਰਦਾਰ ਹੁੰਦੇ ਨੇ, ਇਹ ਸਿੱਖ ਹੁੰਦੇ ਨੇ ਤੇ ਪੰਜਾਬ 'ਚ ਰਹਿੰਦੇ ਨੇ।